ਇਸ ਜਗ੍ਹਾ ਤੇ ਸ਼ਾਹੀ ਮੁਲਾਕਾਤ ਹੋਈ ਸੀ। ਸ਼ਾਹੀ ਮੁਲਾਕਾਤ ਅੰਗਰੇਜ਼ ਹਕੂਮਤ ਦੇ ਵਿਚਕਾਰ ਤੇ ਮਹਾਰਾਜਾ ਰਣਜੀਤ ਸਿੰਘ। ਇਹ ਮਹਾਰਾਜਾ ਰਣਜੀਤ ਸਿੰਘ ਦਾ ਇੱਥੇ ਅੰਗਰੇਜ਼ਾਂ ਦੇ ਤੰਬੂ ਲੱਗੇ ਸੀ, ਜੋ ਟ੍ਰੀਟੀ ਹੋਈ ਸੀਗੀ।
ਆਹ ਹੱਥ ਮਿਲਾਉਂਦੇ।
ਹਾਂ, ਜੋ ਅੰਗਰੇਜ਼ਾਂ ਦੇ ਵਿਕਾ ਵਿਚਕਾਰ ਅੰਮ੍ਰਿਤਸਰ ਨਾਂ ਦੀ ਟ੍ਰੀਟੀ ਮਸ਼ਹੂਰ ਹੋਈ ਸੀ, ਉਹ ਇੱਥੇ ਹੋਈ ਸੀਗੀ ਇਸ ਜਗ੍ਹਾ ਤੇ।
ਇੱਥੇ ਬੈਠੇ ਸੀ।
ਇਸ ਜਗ੍ਹਾ ਤੇ ਤੰਬੂ ਲਾਏ ਗਏ ਸੀ। ਆ ਲਿਖਿਆ ਹੋਇਆ ਵੀ ਸੰਗਮਰਮਰ ਤੇ।
ਆ ਪਿੱਪਲ ਥੱਲੇ।
ਪਿੱਪਲ ਥੱਲੇ ਆ, ਪਿੱਪਲ ਥੱਲੇ ਆ। ਇਹ ਉਹ ਜਗ੍ਹਾ ਨਿਸ਼ਾਨਦੇਹੀ ਇੱਥੇ ਦੀ ਇਹ ਆ। ਇੱਥੇ ਦੇਖਦੇ ਆ, ਲੋਰਡ ਬੈਂਟਿਕ ਨਾਂ ਸੀ ਉਹਦਾ।
ਉਹਨਾਂ ਨੂੰ ਵੀ ਹੱਥ ਸੀ, ਇਹਨਾਂ ਨੂੰ ਵੀ ਹੱਥ ਸੀ।
ਇਹ ਨਾਂ ਥੋੜ੍ਹੇ ਮਿਟ ਗਏ ਆ, ਲੇਕਿਨ ਨਿਸ਼ਾਨੀ ਇੱਥੇ ਹਲੇ ਵੀ ਕਾਇਮ ਹੈ। ਇੱਧਰ ਵੀ ਆ, ਇੱਧਰ ਅੰਗਰੇਜ਼ਾਂ ਦੇ ਨਾਂ, ਇੱਧਰ ਖਾਲਸੇ ਦੇ ਨਾਂ। Ranjit Singh had built up, ਪੜ੍ਹਿਆ ਨਹੀਂ ਜਾਂਦਾ, ਨਾਂ ਮਿਟ ਗਿਆ। ਇਸ ਜਗ੍ਹਾ ਤੇ ਖਾਲਸੇ ਦੀ ਮੀਟਿੰਗ ਹੋਈ। ਖਾਲਸਾ ਰਾਜ ਦੇ ਰਾਜੇ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਦੇ ਨਾਲ ਇਸ ਜਗ੍ਹਾ ਤੇ ਮੀਟਿੰਗ ਕੀਤੀ। ਉਹ ਉਹਨਾਂ ਦੇ ਹੱਥ ਮਿਲਾਏ, ਹੱਥ ਮਿਲਾਏ ਬਾਅਦ ਵਿੱਚ ਟ੍ਰੀਟੀ ਹੋਣ ਤੋਂ ਬਾਅਦ, ਸੰਧੀ ਹੋਣ ਤੋਂ ਬਾਅਦ ਇਹਨਾਂ ਨੇ ਹੱਥ ਮਿਲਾਏ ਵੀ ਤੁਹਾਡੀ ਹਕੂਮਤ ਦਰਿਆ ਤੋਂ ਇੱਧਰਲੇ ਪਾਸੇ, ਤੁਹਾਡੀ ਅੰਗਰੇਜ਼ਾਂ ਦੀ ਹਕੂਮਤ ਦਿੱਲੀ, ਇੱਥੋਂ ਲਾ ਕੇ ਰੋਪੜ ਤੋਂ ਲਾ ਕੇ ਦਿੱਲੀ ਦਾ ਇਲਾਕਾ ਉਹਨਾਂ ਦਾ, ਤੇ ਉਹ ਇਲਾਕਾ ਮਹਾਰਾਜਾ ਰਣਜੀਤ ਸਿੰਘ ਦਾ ਜਿੱਧਰ ਖਾਲਸੇ ਦਾ ਨਿਸ਼ਾਨ ਲੱਗਾ ਹੋਇਆ, ਖਾਲਸਾ ਰਾਜ ਦਾ। ਰੋਪੜ ਦੇ ਪਰਲੇ ਪਾਸੇ ਅਫਗਾਨਿਸਤਾਨ ਤੱਕ, ਤਿੱਬਤ, ਲੇਹ ਲਦਾਖ, ਬਾਲਟਿਸਤਾਨ, ਮੁਲਤਾਨ, ਬਹਾਵਲਪੁਰ, ਸਿੰਧ। ਔਰ ਅੰਗਰੇਜ਼ਾਂ ਨੇ ਇਸ ਕਰਕੇ ਤਾਂ ਇੱਧਰਲੇ ਪਾਸੇ ਕੀਤੀ ਆ, ਆਪਣੇ ਪਾਸੇ। ਇਹਨਾਂ ਨੂੰ ਖਤਰਾ ਬਹੁਤ ਸੀਗਾ ਮਹਾਰਾਜਾ ਰਣਜੀਤ ਸਿੰਘ ਤੋਂ। ਖਤਰਾ ਇਸ ਕਰਕੇ ਸੀਗਾ, ਮਹਾਰਾਜਾ ਰਣਜੀਤ ਸਿੰਘ ਤੋਂ ਖਤਰਾ ਇਸ ਕਰਕੇ ਸੀਗਾ ਕਿ ਬਹਾਦਰ ਬਹੁਤ ਸੀ, ਉਹ ਡਰਦਾ ਵੀ ਨਹੀਂ ਸੀ। ਉਹ ਟ੍ਰੀਟੀ ਤੋਂ ਬਾਅਦ ਵੀ ਚਲੇ ਗਿਆ ਸੀ ਉਹ ਪਟਿਆਲੇ ਤੱਕ ਆਪਣੀਆਂ ਫੌਜਾਂ ਲੈ ਕੇ। ਤੇ ਪਟਿਆਲੇ ਨੇ ਰਾਜੇ ਨੇ ਮਹਾ ਅੰਗਰੇਜ਼ਾਂ ਕੋਲ ਸ਼ਿਕਾਇਤ ਕੀਤੀ ਕਿ ਮਹਾਰਾਜਾ ਰਣਜੀਤ ਸਿੰਘ ਤਾਂ ਫੇਰ ਆ ਗਿਆ ਸਾਡੀ ਸੰਧੀ ਹੋਣ ਦੇ ਬਾਵਜੂਦ ਵੀ। ਤਾਂ ਅੰਗਰੇਜ਼ਾਂ ਨੇ ਕਿਹਾ, ਚਲੋ ਇੱਕ ਦੋ ਦਿਨ ਠਹਿਰ ਕੇ ਆਪੇ ਚਲੇ ਜਾਊਗਾ। ਇਹ ਅੰਗਰੇਜ਼ ਵੀ ਬਹੁਤ ਡਰਦੇ ਸੀਗੇ, ਉਹਨਾਂ ਨੇ ਹੱਥ ਹੀ ਨਹੀਂ ਸੀ ਪਾਉਣਾ। ਇਹ ਤਾਂ ਜਿਹੜੇ ਰਾਜੇ ਉਹਨਾਂ ਦੀਆਂ ਫੌਜਾਂ ਨਾਲ ਲੈ ਕੇ ਅੰਗਰੇਜ਼ਾਂ ਨੇ, ਜੱਟ ਰਾਜੇ ਦੇ ਜਿਹੜੇ ਹਕੂਮਤਾਂ ਸੀਗੀਆਂ, ਪ੍ਰਿੰਸ ਪ੍ਰਿੰਸਲੀ ਸਟੇਟ ਜਿਹੜੇ ਸੀ, ਜਿਵੇਂ ਨਾਭਾ, ਪਟਿਆਲਾ, ਜੀਂਦ, ਫਰੀਦਕੋਟ, ਉਹਨਾਂ ਦੇ ਨਾਲ ਰਲ ਕੇ ਤਾਂ ਖਾਲਸਾ ਰਾਜ ਦਾ ਭੋਗ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।